N R I Parminder Singh Bittu Canada ਦੇ ਵੱਡਮੁੱਲੇ ਸਹਿਯੋਗ ਦੇ ਨਾਲ ਵਾਤਾਵਰਨ ਪ੍ਰੇਮੀ ਉੱਘੇ ਸਮਾਜ ਸੇਵਕ ਹਰਦੀਪ ਸਿੰਘ ਨਸਰਾਲੀ, ਉਹਨਾਂ ਨੇ ਆਪਦੇ ਸਾਥੀਆਂ ਦੇ ਨਾਲ ਰਲ ਕੇ ਪਿੰਡ ਨਸਰਾਲੀ ਦੇ ਵਿੱਚ ਘਰ ਘਰ ਦੇ ਵਿੱਚ ਜਾ ਕੇ ਫਲਦਾਰ ਬੂਟੇ ਲਗਾਏ। ਤੁਸੀਂ ਵੀਡੀਓ ਨੂੰ ਪੂਰੀ ਜ਼ਰੂਰ ਦੇਖਣਾ। ਹਰਦੀਪ ਸਿੰਘ ਨਸਰਾਲੀ ਵਾਤਾਵਰਨ ਪ੍ਰੇਮੀ ਵੱਲੋਂ ਜੋ ਪਿਛਲੀ ਵਾਰ ਦੇ ਬੂਟੇ ਲਾਏ ਹੋਏ ਨੇ, ਉਹਨਾਂ ਨੂੰ ਫਲ ਲੱਗਿਆ ਹੋਇਆ ਤੇ ਲੋਕਾਂ ਨੇ ਫਲ ਵੀ ਖਾਧੇ, ਤੇ ਤੁਸੀਂ ਵੀ ਦੇਖਦੇ ਰਹੋ। ਨਾ ਵੀਰ ਜੀ ਤੁਹਾਡਾ?
ਮੇਰਾ ਨਾਮ ਹੈ ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ ਜੀ, ਇਹ ਤੁਹਾਡਾ ਘਰ ਹੈ?
ਹਾਂਜੀ।
ਠੀਕ ਹੈ, ਤੇ ਤੁਸੀਂ ਅੱਜ ਇਹਨਾਂ ਵੀਰ ਜੀ ਦੇ ਨਾਲ ਵੀ ਸੇਵਾ ਨਿਭਾ ਰਹੇ ਹੋ ਤੇ ਬਹੁਤ ਖੁਸ਼ੀ ਗੱਲ ਹੈ।
ਹਾਂਜੀ ਹਾਂ।
ਇਹ ਜੋ ਬੂਟੇ ਪਏ ਨੇ ਤੁਹਾਡੇ ਘਰ?
ਇਹ ਆਪਾਂ ਜੀ ਇੱਥੋਂ ਰੋਡ ਨਿਕਲੀ ਸੀਗੀ, ਇੱਕ ਕੱਚਾ ਰਸਤਾ ਆ, ਉਹਦੇ 'ਤੇ ਲਾ ਰਹੇ ਆ ਜੀ।
ਠੀਕ ਹੈ।
ਹਾਂਜੀ ਹਾਂ, ਡਿਪਾਰਟਮੈਂਟ ਵੱਲੋਂ।
ਕਿਹੜੇ ਕਿਹੜੇ ਬੂਟੇ ਨੇ ਇਹ?
ਇਹ ਜੀ ਵਿੱਚ ਹੈਗੇ ਆ ਅੰਬ, ਅਮਰੂਦ, ਜਿਵੇਂ ਆਪਣੇ ਬਰਮਾ ਡੇਕਾਂ ਹੈਗੀਆਂ ਨੇ ਜੀ, ਤੂਤ ਹੈਗੇ ਆ,
ਬਰਮਾ ਡੇਕ, ਤੂਤ,
ਫਲ ਵਾਲੇ ਆਹ ਕੀ?
ਫਲ ਵਾਲੇ ਹੈਗੇ ਆ ਜੀ, ਜਿਵੇਂ ਔਲਾ ਹੋ ਗਿਆ ਅਤੇ ਜਾਮਣ ਹੋ ਗਈ ਆ, ਅੰਬ ਅੰਬ ਹੋ ਗਿਆ, ਅਮਲਦਾਸ ਹੋ ਗਿਆ ਜੀ, ਅਤੇ ਹੋਰ ਵੀ ਅਸੀਂ ਫਲਦਾਰ ਬੂਟੇ ਵੱਧ ਤੋਂ ਵੱਧ ਲਾਵਾਂਗੇ ਜੀ।
ਔਲਾ ਔਲਾ ਸਾਰੇ, ਜੰਮ ਜਾਮਣਾ, ਅਮਲਦਾਸ।
ਕੀ ਨਾਂ ਬੱਚੇ ਤੇਰਾ?
ਅਭਿਦੀਪ ਸਿੰਘ।
ਅਭਿਦੀਪ ਸਿੰਘ। ਅਭਿਦੀਪ ਸਿੰਘ, ਕਿਹੜਾ ਪਿੰਡ ਆ ਪੁੱਤ ਇਹ?
ਨਸਰਾਲੀ।
ਨਸਰਾਲੀ। ਕੀ ਕਹਿਣਾ ਚਾਹੋਗੇ ਫਿਰ ਅੱਜ?
ਕਹਾਂਗੇ ਬੂਟੇ ਲਗਾਓ ਵੱਧ ਤੋਂ ਵੱਧ ਤੇ ਜੀ ਹੋਰ ਦੇਖਭਾਲ ਕਰਾਂਗੇ, ਪਾਣੀ ਪੂਣੀ ਦੇਵਾਂਗੇ।
ਕਿਹਨਾਂ ਨੇ ਜੋ ਅੱਜ ਬੂਟੇ ਘਰ ਘਰ ਲਾਉਂਦੇ ਨੇ, ਕੌਣ ਨੇ ਉਹ?
ਹਾਂ, ਉਹ ਹਰਦੀਪ ਸਿੰਘ ਨਸਰਾਲੀ, ਘਰ ਘਰ ਬੂਟੇ ਵੰਡਦੇ ਨੇ, ਬਹੁਤ ਵਧੀਆ ਗੱਲ ਆ, ਵਾਤਾਵਰਨ ਬਚਾਉਂਦੇ ਨੇ।
ਤੁਸੀਂ ਉਹਨਾਂ ਦਾ ਕੀ ਕਰਦੇ ਹੋ ਫਿਰ?
ਸਤਿਕਾਰ।
ਸਤਿਕਾਰ।
ਇਸੜੂ ਤੋਂ ਪੈਣ ਵਾਲੀ ਸੜਕ ਆ ਇਹ, ਵਧੀਆ ਸੜਕ ਆ, ਹੁਣ ਵਧੀਆ ਚੌੜੀ ਬਣ ਰਹੀ ਆ ਤੇ ਮਜ਼ਬੂਤ ਬਣ ਰਹੀ ਆ। ਇਹ ਆਲੇ ਦੁਆਲੇ ਅਸੀਂ ਜਦੋਂ ਜਿੱਦਣ ਬਣ ਗਈ ਤੇ ਇਹਦੇ ਆਲੇ ਦੁਆਲੇ ਅਸੀਂ ਹੋਰ ਬੂਟੇ ਲਾਵਾਂਗੇ। ਇਹ ਬੂਟੇ ਲਾ ਕੇ ਵਧੀਆ ਇਹ ਸੜਕ ਦੇ ਸਾਵਾਂ ਕਰਾਂਗੇ ਜੀ।
ਕਿੱਥੇ ਤੱਕ ਬੂਟੇ ਲਾਏ ਜਾਣਗੇ ਅੱਗੇ?
ਅੱਗੇ ਨੂੰ ਇਸੜੂ ਤੱਕ ਬੂਟੇ ਲਾ ਦਿੱਤੇ ਜਾਣਗੇ ਵੱਡੇ ਵੱਡੇ। ਸਾਡਾ ਪਿੰਡ ਨਸਰਾਲੀ ਤੋਂ ਲੈ ਕੇ ਇਸੜੂ ਤੱਕ, ਇਧਰੋਂ ਸਾਡਾ ਪਿੰਡ ਜਿੱਥੇ ਬੰਨਾ ਉੱਥੇ ਤੱਕ ਅਸੀਂ ਬੂਟੇ ਲਾ ਦਾਂਗੇ।
ਅੱਛਾ ਹਰਦੀਪ ਸਿੰਘ ਨਸਰਾਲੀ ਜੀ, ਤੇ ਤੁਸੀਂ ਫਿਰ ਅੱਜ ਕੀ ਕਹਿਣਾ ਚਾਹੁੰਦੇ ਹੋ ਤੇ ਕਿਹਨਾਂ ਦੇ ਘਰ ਆਪਾਂ ਬੂਟਾ ਲਾਇਆ ਤੇ ਕਿਹੜਾ ਰੋਡ ਆ, ਤੁਸੀਂ ਸਾਰਾ ਵਿਸਥਾਰ ਨਾਲ ਦੱਸ ਦਿਓ।
ਤੇ ਇਹ ਅਸੀਂ ਪਿੰਡ ਨਸਰਾਲੀ ਖੜ੍ਹੇ ਹਾਂ ਡੇਰੇ ਕੋਲ। ਇਹ ਡੇਰਾ ਸੰਤ ਸਵਾਮੀ ਨਮੋਨਾਥ ਜੀ ਦਾ ਡੇਰਾ ਸੀ। ਇੱਥੇ ਅਸੀਂ ਇੱਕ ਝਿੜੀ ਹੀ ਬਣ ਗਈ। ਸਵੇਰੇ ਅਸੀਂ ਡੇਰੇ ਬੂਟੇ ਲਾਏ ਨੇ ਅੰਬਾਂ ਦੇ, ਅੰਬਾਂ ਲੀਚੀ ਲਾਈ ਆ, ਪੰਜ ਬੂਟੇ ਡੇਰੇ ਤੋਂ ਸ਼ੁਰੂਆਤ ਕਰੀ ਆ ਨਸਰਾਲੇ। ਅਸੀਂ ਸਵੇਰ ਦੇ ਬੂਟੇ ਲਾਉਂਦੇ ਫਿਰਦੇ ਹਾਂ, ਘਰ ਘਰ ਜਾ ਕੇ, ਧਾਰਮਿਕ ਸਥਾਨਾਂ 'ਤੇ ਜਾ ਕੇ, ਲੋਕਾਂ ਦੀਆਂ ਕਿਸਾਨ ਭਰਾਵਾਂ ਦੀਆਂ ਮੋਟਰਾਂ 'ਤੇ ਜਾ ਕੇ ਬੂਟੇ ਲਾਏ ਨੇ। ਅਤੇ ਮੈਂ ਤੁਹਾਨੂੰ ਇੱਥੇ ਇਹ ਵੀ ਦੱਸਣਾ ਚਾਹੁੰਦਾ, ਇਹ ਇੱਕ ਸਾਡੇ ਐਨ ਆਰ ਆਈ ਭਰਾ ਨੇ ਭਾਈ ਸਰਦਾਰ ਪਰਮਿੰਦਰ ਸਿੰਘ ਜੀ ਕੈਨੇਡਾ, ਇਹ ਸਾਰੇ ਬੂਟੇ ਸਾਨੂੰ ਉਹਨਾਂ ਨੇ ਲੈ ਕੇ ਦਿੱਤੇ ਨੇ ਅਤੇ ਅੱਗੇ ਵੀ ਪਹਿਲਾਂ ਵੀ ਉਹਨਾਂ ਨੇ ਕਈ ਵਾਰ ਬੂਟੇ ਸਾਡੇ ਪਿੰਡ 'ਚ ਲੈ ਕੇ ਦਿੱਤੇ ਨੇ।
ਤੁਸੀਂ ਅੱਜ ਕੀ ਸਿੱਖਿਆ ਫਿਰ ਹਰਦੀਪ ਸਿੰਘ ਨਸਰਾਲੀ ਜੀ ਤੋਂ?
ਮੈਂ ਮੈਂ ਇਹਨਾਂ ਤੋਂ ਇਹ ਸਿੱਖਿਆ ਲਿੱਤੀ ਹੈ ਕਿ ਅਸੀਂ ਰੁੱਖ ਵੱਧ ਤੋਂ ਵੱਧ ਲਗਾਉਣੇ ਚਾਹੀਦੇ ਨੇ ਅਤੇ ਆਪਣੇ ਜਨਮਦਿਨ 'ਤੇ ਆਪਾਂ ਨੂੰ ਰੁੱਖ ਵੀ ਲਗਾਉਣਾ ਚਾਹੀਦਾ ਹੈ।
Thank you. ਤੁਹਾਡਾ ਹੈ ਜੀ ਚੰਦ ਸਿੰਘ।
ਚੰਦ ਸਿੰਘ ਜੀ, ਚੰਦ ਸਿੰਘ ਨਸਰਾਲੀ।
ਜੀ।
ਹਾਂ।
ਕੀ ਨਾਮ ਹੈ ਜੀ ਤੁਹਾਡਾ?
ਜਗਤਾਰ ਸਿੰਘ ਜੀ।
ਆਪ ਜੀ ਦਾ ਜੀ?
ਜਸਵਿੰਦਰ ਸਿੰਘ ਜੀ, ਪਿੰਡ ਨਸਰਾਲੀ।
ਹਾਂਜੀ ਵੀਰ ਜੀ।
ਸੁਖਵਿੰਦਰ ਸਿੰਘ, ਨਸਰਾਲੀ ਤੋਂ।
ਜਿਹੜੇ ਹਰਦੀਪ ਸਿੰਘ ਆਪਣੇ ਵਾਤਾਵਰਨ ਪ੍ਰੇਮੀ ਤੇ ਬਾਕੀ ਪਿੰਡ ਨਸਰਾਲੀ ਦੇ ਜਿੰਨੇ ਵੀ ਸੂਝਵਾਨ ਵਿਅਕਤੀ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਇਹਨਾਂ ਨੇ ਬਹੁਤ ਚੰਗਾ ਉਪਰਾਲਾ ਕੀਤਾ। ਬੂਟੇ ਲਾਉਣਾ ਹੁਣ ਸਮੇਂ ਦੀ ਬਹੁਤ ਬੜੀ ਲੋੜ ਆ, ਕਿਉਂਕਿ ਗਰਮੀ ਦੇ ਕਾਰਨ ਵਾਤਾਵਰਨ ਜਿਹੜਾ ਬਹੁਤ ਜ਼ਿਆਦਾ ਹੋਰ ਗਰਮ ਹੁੰਦਾ ਜਾ ਰਿਹਾ। ਜਿਵੇਂ ਬੂਟੇ ਲੱਗਣਗੇ ਤਾਂ ਹੀ ਜਿਹੜਾ ਹੈਗਾ ਵਾਤਾਵਰਨ ਦੇ ਵਿੱਚ ਜਿਹੜਾ ਆਪਣਾ ਸੰਤੁਲਨ ਹੋਊਗਾ, ਮੀਂਹ ਵਗੈਰਾ ਦਾ ਵੀ ਬੈਲੈਂਸ ਬਣਿਆ ਰਹੂਗਾ ਤੇ ਇਹ ਸਭ ਤੋਂ ਵਧੀਆ ਮੌਸਮ ਆ। ਹੁਣ ਆਪਾਂ ਦੇਖਦੇ ਹਾਂ ਕਈ ਵਾਰ ਪਿੰਡਾਂ ਦੇ ਵਿੱਚ ਪੂਰੇ ਦਰਖਤ ਭਰੇ ਹੁੰਦੇ ਸੀ, ਹੁਣ ਬਹੁਤ ਘੱਟ ਗਏ ਨੇ। ਇਹ ਛੋਟੇ ਛੋਟੇ ਉਪਰਾਲਿਆਂ ਦੇ ਨਾਲ ਹੀ ਇਹ ਜਿਹੜਾ ਦੁਬਾਰਾ ਆਪਾਂ ਇਹ ਮੁੜ ਸੁਰਜੀਤ ਕਰ ਸਕਦੇ ਹਾਂ ਜਿਹੜੇ ਵਾਤਾਵਰਨ ਦੇ ਸਿਸਟਮ ਨੂੰ। ਮੈਂ ਇੱਕ ਵਾਰ ਫੇਰ ਆਪਣੇ ਵੀਰ ਹਰਦੀਪ ਸਿੰਘ, ਬੱਬੂ, ਤਾਰੀ ਵੀਰ ਤੇ ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇਸ ਚੀਜ਼ ਨਾਲ ਜੁੜੇ ਹੋਏ ਨੇ ਤੇ ਇਹ ਇੱਦਾਂ ਹੀ ਚ- ਚੱਲਦਾ ਰਹੇ। ਤੇ ਆਪਾਂ ਇਹ ਵੀ ਕੋਸ਼ਿਸ਼ ਕਰੀਏ ਵੀ ਇਹਨਾਂ ਦੇ ਬੂਟਿਆਂ ਦੀ ਸੰਭਾਲ ਵੀ ਹਨਾ ਆਪਾਂ ਉਵੇਂ ਹੀ ਕਰੀਏ ਤਾਂ ਕਿ ਘੱਟੋ ਘੱਟ ਸੌ ਦੇ ਵਿੱਚੋਂ ਨੱਬੇ ਕੁ ਬੂਟੇ ਤਾਂ ਜ਼ਰੂਰ ਹੋ ਜਾਣ ਜੀ।
ਹਾਂ ਹਾਂ, ਸੰਭਾਲ ਜ਼ਰੂਰ ਕਰਾਂਗੇ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, thank you ਜੀ।
ਤੇ ਕੀ ਨਾਂ ਸਰ ਆਪਣਾ?
ਮੇਰਾ ਜਸਵੀਰ ਸਿੰਘ ਔਜਲਾ ਜੀ, ਐਡਵੋਕੇਟ।
ਬਹੁਤ ਮਿੱਠਾ ਅਮਰੂਦ ਆ ਬਈ,
ਉਹਨੇ ਲਿਆਈ ਯਾਰ ਵੀਰਨ ਨੂੰ।
ਬਹੁਤ ਇੰਨਾ ਮਿੱਠਾ ਅਮਰੂਦ। ਇਹ ਛੋਟੇ ਛੋਟੇ ਅਮਰੂਦ ਨੇ, ਮਿੱਠੇ ਬਹੁਤ ਨੇ।
ਇਹ ਤੁਹਾਡੀ ਤੁਹਾਡੀ ਮਿਹਰਬਾਨੀ ਹੈ ਜੀ ਇਹ।
ਦੇਖੋ ਨਸਰਾਲੀ ਸਾਹਿਬ ਨੇ
ਸੰਤ ਸਵਾਮੀ ਨਮੋਨਾਥ ਜੀ ਦੀ ਕਿਰਪਾ ਇਹਨਾਂ ਦੇ ਉੱਤੇ।
ਮੈਂ ਤਾਂ ਭਾਈ ਉਹਦੇ ਨਾਲ ਵੀ ਲੜ ਪਈ ਦੀ, ਇਹਦੇ ਨਾਲ ਸ਼ੇਪੂ ਨਾਲ। ਮੈਂ ਕਿਹਾ ਤੇ ਅਮਰੂਦ ਦੀ ਟਾਹਣੀ ਤੋੜਦੀ, ਮੈਂ ਕਿਹਾ ਮੇਰੀ ਤਾਂ ਜਾਨ ਘਟਦੀ ਆ। ਜਦ ਥਾਂ ਪਾਇਆ ਇਹਨੇ ਸਾਡੇ।
ਮਾਤਾ ਨੇ ਵੀ ਪਿਆਰ ਨਾਲ ਪਾਲਿਆ ਤੇ ਵੀਰ ਜੀ ਨੇ ਵੀ ਬਹੁਤ ਭਰੋਸੇ ਨਾਲ ਲਾਇਆ ਸੀਗਾ ਵੀ ਹਾਂ ਇਹ ਬੂਟਾ। ਹੋਰ ਬਤਾਊ ਕਿਵੇਂ ਆ?
ਹਾਂਜੀ, ਠੀਕ ਆ ਜੀ, ਠੀਕ ਆ, ਬਹੁਤ ਵਧੀਆ, ਧੰਨਵਾਦ ਆ ਜੀ।
ਸੇਵਾਦਾਰ ਪੂਰੇ ਸੰਘਰਸ਼ੀ ਨੇ। ਟੋਆ ਤਾਂ ਐ ਵੀ ਬਸ ਆਉਂਦੇ ਨੂੰ ਆਪ ਹੀ ਨਿਕਲ ਜਾਂਦਾ। ਨਸਰਾਲੀ ਸਾਹਿਬ, ਕਿੰਨਾ ਬੂਟਾ ਪਿਆ ਹੁਣ ਤੁਹਾਡੇ ਕੋਲ?
ਹਾਂਜੀ, ਅੱਜ ਅਸੀਂ ਸੱਤਰ ਅੱਸੀ ਕਰੀਬ ਦੇ ਬੂਟਾ ਪਿਆ, ਅਸੀਂ ਦੋ ਸੌ ਬੂਟਾ ਲੈ ਕੇ ਆਂਦਾ ਸੀ ਇਹ ਵਧੀਆ, ਤੇ ਕਲਮੀ ਬੂਟਾ ਲੈ ਕੇ ਆਂਦਾ ਸੀ, ਕਲਮ ਵਾਲਾ ਵਧੀਆ।
ਕਿੰਨਾ ਬੂਟਾ ਲਾਉਣ ਲੱਗੇ ਹੋ ਤੁਸੀਂ
ਤੇ ਤਕਰੀਬਨ ਸੌ ਤੋਂ ਉੱਤੇ ਬੂਟਾ ਸਾਡੇ ਘਰੇ ਰੱਖਿਆ ਹੋਇਆ ਵੱਧ, ਜਿੱਥੇ ਅਸੀਂ ਹਰ ਰੋਜ਼ ਉਹਨੂੰ ਪਾਣੀ ਪਾਵਾਂਗੇ। ਪਾਣੀ ਤਾਂ ਵੈਸੇ ਹੁਣ ਰੱਬ ਹੀ ਪਾ ਰਿਹਾ, ਮੀਂਹ ਪਾ ਰਿਹਾ, ਫਿਰ ਵੀ ਕਈ ਵਾਰ ਧੁੱਪ ਪੈ ਜਾਂਦੀ ਹੈ, ਪਾਣੀ ਦੀ ਲੋੜ ਤਾਂ ਉਹ ਘਰੇ ਰੱਖਿਆ ਹੋਇਆ। ਤੇ ਅਗਲਾ ਸ਼ਨੀਵਾਰ ਸਤਾਈ ਤਰੀਕ ਤੇ ਐਤਵਾਰ ਅਠਾਈ ਤਰੀਕ ਨੂੰ ਸਵੇਰੇ ਵੀ ਸ਼ਾਮ ਨੂੰ ਵੀ ਠੰਡੇ ਹੋਏ ਇੱਦਾਂ ਹੀ ਨੌਜਵਾਨ ਜਿਵੇਂ ਅੱਜ ਸਾਥ ਦਿੱਤਾ, ਐਵੇਂ ਨੌਜਵਾਨਾਂ ਨੂੰ ਨਾਲ ਲੈ ਕੇ ਚੱਲਾਂਗੇ ਤੇ ਸਾਰੇ ਪਿੰਡ ਵਿੱਚ ਬੂਟੇ ਲਾਵਾਂਗੇ।
ਜੀ ਤੁਹਾਡਾ?
ਮੇਰਾ ਨਾਮ ਹੈ ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ ਜੀ, ਇਹ ਕਿਹੜੇ ਰੋਡ ਤੇ ਖੜੇ ਆਪਾਂ ਹੁਣ ਜੋ ਖੜੇ?
ਇਹ ਆਪਾਂ ਈਸੜੂ ਤੋਂ ਪੈਲ ਰੋਡ ਤੇ ਖੜੇ ਹਾਂ ਜੀ।
ਤੇ ਕੀ ਕਹਿਣਾ ਚਾਹੁੰਦੇ ਫਿਰ ਤੁਸੀਂ?
ਮੈਂ ਇਹ ਕਹਿਣਾ ਚਾਹੂੰਗਾ ਜੀ ਕਿ ਵੱਧ ਤੋਂ ਵੱਧ ਰੁੱਖ ਲਗਾਏ ਜਾਣ ਜੀ, ਅਤੇ ਸਾਡੇ ਵਾਤਾਵਰਨ ਪ੍ਰੇਮੀ ਹਰਦੀਪ ਸਿੰਘ ਜੀ ਦਾ ਨਸਰਾਲੀ ਦਾ, ਇਹਨਾਂ ਦਾ ਧੰਨਵਾਦ ਹੈ ਜੀ, ਜਿਹਨਾਂ ਇਹਨਾਂ ਨੇ ਇਹ ਅੱਗੇ ਅੱਗੇ ਮਹਿਮ ਮੁਹਿੰਮ ਚਲਾਈ ਹੈ ਜੀ ਬੂਟੇ ਲਗਾਉਣ ਦੀ, ਅਤੇ ਮੈਂ ਧੰਨਵਾਦ ਕਰਦਾ ਜੀ ਇਹਨਾਂ ਦਾ।
ਤੇ ਤੁਸੀਂ ਕਿੰਨੇ ਰੁੱਖ ਲਾ ਚੁੱਕੇ ਹੋ ਅੱਜ?
ਅੱਜ ਤਕਰੀਬਨ ਅਸੀਂ ਲਾ ਚੁੱਕੇ ਹਾਂ ਜੀ
ਸੱਤਰ ਅੱਸੀ ਦੇ ਕਰੀਬ।
ਸੱਤਰ ਅੱਸੀ ਦੇ ਕਰੀਬ ਬੂਟੇ ਲਾ ਚੁੱਕੇ ਹਾਂ ਜੀ, ਫਲਦਾਰ ਬੂਟੇ, ਛਾਂਦਾਰ ਬੂਟੇ ਜੀ, ਅਤੇ ਜ਼ਿਆਦਾਤਰ ਅਸੀਂ ਫਲਦਾਰ ਹੀ ਬੂਟੇ ਲਗਾਏ ਨੇ ਜੀ।
ਤੇ ਹੁਣ ਅਗਲੇ ਐਤ ਸ਼ਨੀ ਐਤਵਾਰ ਤੋਂ ਦਿਨ।
ਹੁਣ ਅਗਲੇ ਸ਼ਨੀ ਐਤਵਾਰ ਫੇਰ ਲਗਾਵਾਂਗੇ ਜੀ।